ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਬਸ ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਛ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14 15 ਸਵਾਰੀਆਂ ਦੇ ਆ ਘਰ ਦੇ
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਸਾਨੂੰ ਤਾਂ ਇਹ ਪਤਾ ਵੀ ਨਹੀਂ ਸਰ, ਅਸੀਂ ਤਾਂ ਜਾ ਕੇ ਦੇਖਣਾ। ਤਾਂ ਦੋਵੇਂ ਭਾਈ ਆਏ ਆ ਹੁਣ ਇੱਥੇ।
ਕਿਹੜੇ ਪਿੰਡ ਤੋਂ ਆਈ ਗੱਡੀ?
ਨਿਜ਼ਾਮਪੁਰ ਮਿੰਟ ਤੋਂ ਆਏ।
ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ? ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ ਸਾਰਾ।
ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਮਰਾਲਾ ਦੀਆਂ ਨੇ। ਸਮਰਾਲਾ 'ਚ ਅੱਜ ਸਵੇਰੇ 7 ਵਜੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਬਲੈਰੋ ਪਿਕਅਪ ਨਹਿਰ ਦੇ ਵਿੱਚ ਡਿੱਗ ਪਈ। ਨਹਿਰ ਵਿੱਚ ਡਿੱਗਣ ਕਰਕੇ ਦੋ ਬੱਚਿਆਂ ਸਮੇਤ 4 ਲੋਕਾਂ ਦੀ ਮੌਤ ਹੋ ਗਈ ਅਤੇ ਬਹੁਤ ਸਾਰੇ ਲੋਕ ਜ਼ਖਮੀ ਵੀ ਹੋਏ। ਜਾਣਕਾਰੀ ਦੇ ਮੁਤਾਬਕ ਹਲਕਾ ਪਾਇਲ ਦੇ ਪਿੰਡ ਨਿਆਪੁਰਾ ਤੋਂ ਲਗਭਗ 15 ਲੋਕ ਨੇ ਜਿਹੜੇ ਉਹ ਬਲੈਰੋ ਦੇ ਵਿੱਚ ਸਵਾਰ ਹੋ ਕੇ ਬਾਬਾ ਵਡਭਾਗ ਸਿੰਘ ਜੀ ਦੇ ਮੱਥਾ ਟੇਕਣ ਗਏ ਸੀ, ਪਰ ਵਾਪਸੀ ਦੇ ਸਮੇਂ ਹਾਦਸਾ ਜਿਹੜਾ ਉਹ ਸਮਰਾਲਾ ਦੇ ਕੋਲ ਵਾਪਰਿਆ ਤੇ ਪਿਕਅਪ ਹੈ ਜਿਹੜੀ ਉਹ ਨਹਿਰ ਵਿੱਚ ਜਾ ਡਿੱਗੀ। ਦੱਸਿਆ ਜਾ ਰਿਹਾ ਹੈ ਕਿ ਪੁਲ ਦੇ ਕੋਲ ਬਲੈਰੋ ਦੇ ਡਰਾਈਵਰ ਦੇ ਮੁਤਾਬਕ ਇੱਕ ਪੁਲ ਦੇ ਕੋਲ ਮੋਟਰਸਾਈਕਲ ਹੈ ਜਿਹੜਾ ਉਹ ਅਚਾਨਕ ਗੱਡੀ ਦੇ ਅੱਗੇ ਆ ਗਿਆ ਤੇ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਗੱਡੀ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਵਿੱਚ 15-16 ਸਵਾਰੀਆਂ ਮੌਜੂਦ ਸਨ। ਕਈ ਲੋਕ ਨਹਿਰ ਦੇ ਵਿੱਚ ਰੁੜ ਗਏ, ਜਿਨ੍ਹਾਂ ਨੂੰ ਮੌਕੇ ਤੋਂ ਕੱਢਿਆ ਗਿਆ। ਇਸ ਮੌਕੇ ਦੋ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੇ ਨਾਲ ਨਾਲ ਇਸ ਵਿੱਚ ਇੱਕ ਔਰਤ ਅਤੇ ਇੱਕ ਮਰਦ ਵੀ ਸ਼ਾਮਿਲ ਸੀ। ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਘਟਨਾ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਬਸ ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਛ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14 15 ਸਵਾਰੀਆਂ ਦੇ ਆ ਘਰ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਸਾਨੂੰ ਤਾਂ ਇਹ ਪਤਾ ਵੀ ਨਹੀਂ ਸਰ, ਅਸੀਂ ਤਾਂ ਜਾ ਕੇ ਦੇਖਣਾ। ਤਾਂ ਦੋਵੇਂ ਭਾਈ ਆਏ ਆ ਹੁਣ ਇੱਥੇ।
ਕਿਹੜੇ ਪਿੰਡ ਤੋਂ ਆਈ ਗੱਡੀ?
ਨਿਜ਼ਾਮਪੁਰ ਮਿੰਟ ਤੋਂ ਆਏ।
ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ 14-15 ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਪ੍ਰਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ ਕੰਮ।
ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ on air.